ਕੋਈ ਗਲਤਫਹਿਮੀ ਹੋ ਗਈ ਸੀ ਇਹਨੂੰ। ਪੁੱਛ, ਦੱਸ ਦੇ ਤੂੰ ਇਹ ਭੈਣੇ, ਮੈਨੂੰ ਕੀ ਪਤਾ ਹੁਣ ਕੀ ਹੋਈ ਸੀ।
ਯਾਰ ਦਰਜ ਕਰਾਈਏ ਕਿ ਸਾਨੂੰ ਤਾਂ ਉਹਦੇ ਬਾਅਦ
ਲਿਖਾਈ ਸੀ ਨਾ, ਮੈਂ ਲਿਖਾਈ ਸੀ ਨਾ, ਮੈਂ ਆਪਣੀ ਵਾਪਸ ਲੈ ਲਈ ਆ, ਕਰ ਲਿਆ ਫੈਸਲਾ, ਹੋ ਗਿਆ।
ਵੀਰ ਜੀ, ਮੈਂ ਥੋੜੀ ਕਹਿ ਸਕਦੀ ਹਾਂ ਇਹ ਗੱਲ, ਮੈਨੂੰ ਕੀ ਪਤਾ ਹੁਣ ਗਲਤਫਹਿਮੀ ਦਾ। ਮੈਂ ਤਾਂ ਸਿਰਫ ਓਨਲੀ ਇਹਦਾ ਇੱਕ ਮੈਡੀਕਲ ਤੇ ਕਿਤੇ ਬਿਆਨ ਕਰਾਣੇ ਨੇ, ਮੈਨੂੰ ਗਲਤਫਹਿਮੀ ਦਾ ਮੈਨੂੰ ਨਹੀਂ ਨਾ ਪਤਾ।
ਨਮਸਕਾਰ ਦਰਸ਼ਕੋ, ਮੈਂ ਕਿਰਨ ਵਸ਼ਿਸ਼ਟ ਲੈ ਕੇ ਹਾਜ਼ਰ ਹਾਂ ਕਰੰਟ ਇਸ਼ੂ। ਕਰੰਟ ਇਸ਼ੂ ਵਿੱਚ ਗੱਲ ਕਰਦੇ ਹਾਂ ਅਸੀਂ ਧੂਰੀ ਦੀ। ਧੂਰੀ ਤੋਂ ਜੋ ਖਬਰ ਆ ਰਹੀ ਹੈ, ਉਸ ਖਬਰ ਦੇ ਮੁਤਾਬਿਕ ਔਰਤ ਨੇ 18 ਮਾਰਚ ਨੂੰ ਕਰਨ ਆਟੋ ਦੇ ਮਾਲਕ ਸੋਮਰਾਜ ਤੇ ਉਹਨਾਂ ਦੇ ਇੱਕ ਕਰਮਚਾਰੀ ਦੇ ਉੱਪਰ 376 ਦਾ ਪਰਚਾ, ਯਾਨੀ ਕਿ ਬਲਾਤਕਾਰ ਦਾ ਪਰਚਾ ਦਰਜ ਕਰਵਾਇਆ ਤੇ ਉਹ ਪਰਚਾ ਦਰਜ ਕਰਵਾਉਣ ਤੋਂ ਬਾਅਦ ਕਾਰਵਾਈ ਕਿੱਥੇ ਤੱਕ ਗਈ, ਇਹਦੀ ਜਾਣਕਾਰੀ ਲੈਣ ਲਈ ਸਾਡੇ ਪੱਤਰਕਾਰ ਉੱਥੇ ਪਹੁੰਚਦੇ ਨੇ ਜਦੋਂ ਉਸ ਲੇਡੀ ਦਾ ਮੈਡੀਕਲ ਹਸਪੀਟਲ ਹੋਣਾ ਸੀਗਾ। ਲੇਕਿਨ ਇਹਨਾਂ ਨੇ ਕੈਮਰੇ ਦੇ ਅੱਗੇ ਤਾਂ ਆ ਕੇ ਕੁਝ ਨਹੀਂ ਬਿਆਨ ਕੀਤਾ, ਕਿਉਂਕਿ ਭਿਣਕ ਲੱਗ ਚੁੱਕੀ ਸੀ ਕਿ ਸਮਝੌਤੇ ਦੀਆਂ ਗੱਲਾਂ ਚੱਲ ਰਹੀਆਂ ਨੇ। ਫਿਰ ਸਾਡੇ ਪੱਤਰਕਾਰਾਂ ਨੇ ਇਸ ਦਾ ਕੀਤਾ ਸਟਿੰਗ। ਇਸ ਸਟਿੰਗ ਦੇ ਵਿੱਚ ਕੀ ਕੁਝ ਸਾਹਮਣੇ ਆਇਆ, ਉਹ ਹੈਰਾਨੀਜਨਕ ਸੀਗਾ। ਪਹਿਲਾਂ ਤੁਸੀਂ ਇਸ ਸਟਿੰਗ ਦੇ ਕੁਝ ਅੰਸ਼ ਦੇਖੋ ਤੇ ਇਸ ਮੌਕੇ ਤੇ ਜਿਹੜੇ ਪੁਲਿਸ ਮੁਲਾਜ਼ਮ ਸੀ ਨਾਲ, ਉਹਨਾਂ ਨੇ ਕੀ ਬਾਈਟ ਦਿੱਤੀ, ਉਹ ਵੀ ਤੁਸੀਂ ਦੇਖੋ।
ਹਜੇ ਤਾਂ ਉਹਦੇ ਬਿਆਨ, ਹਜੇ ਤਾਂ ਉਹਦਾ ਮੈਡੀਕਲ ਕਰਾ ਰਿਹਾ, ਫਿਰ ਉਹਦੇ ਆਧਾਰ ਤੇ ਜਿਹੜੀ ਕਾਰਵਾਈ ਹੋਊਗੀ ਉਹ ਉਹਦੀ ਅਮਲ 'ਚ ਲਿਆਂਦੀ ਜਾਊਗੀ।
ਇਹ ਬਾਅਦ ਦੇ ਵਿੱਚ ਕਰਵਾ ਦੇ ਹੁੰਦਾ।
ਮੈਡਮ, ਕਰਵਾ ਤਾਂ ਰਹੇ ਨੇ ਯਾਰ। ਪਰ ਤੁਸੀਂ ਦੱਸ ਦਿਓ ਕੀ ਕਾਰਵਾਈ ਕਰ ਰਹੇ ਹੋਗੇ ਤਾਂ।
ਹਾਲੇ ਦੱਸ ਦਾਂਗੇ ਯਾਰ, ਇੱਕ ਮਿੰਟ, ਆਹ ਤਾਂ ਡਾਕਟਰ ਤੋਂ ਤਾਂ ਪਤਾ ਕਰ ਲਈਏ। ਹਾਂ, ਕਰਵਾ ਲਈਏ, ਕੋਈ ਗੱਲ ਨਹੀਂ, ਦੱਸ ਦਾਂਗੇ। ਮੇਰੇ ਤੋਂ ਨੰਬਰ ਲੈ ਲਿਓ, ਤੁਹਾਨੂੰ ਮੈਂ ਦੱਸ
ਕੋਈ ਗੱਲ ਨਹੀਂ, ਸਾਨੂੰ ਟੈਸਟ ਕਰਾ ਲਓ।
ਕੋਈ ਗੱਲ ਨਹੀਂ, ਕਰਾ ਲਓ। ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਕੋਈ ਗਲਤਫਹਿਮੀ ਹੋ ਗਈ ਸੀ ਇਹਨੂੰ। ਪੁੱਛ, ਦੱਸ ਦੇ ਤੂੰ ਇਹ ਭੈਣੇ, ਮੈਨੂੰ ਕੀ ਪਤਾ ਹੁਣ ਕੀ ਹੋਈ ਸੀ।
ਵੀਰੇ, ਤੁਹਾਡੇ ਮੂਹਰੇ ਹੱਥ ਬੰਨੇ, ਤੁਸੀਂ ਜੀਣ ਦਿਓ ਕਿਸੇ ਨੂੰ, ਠੀਕ ਹੈ? ਮੇਰੇ ਤਾਂ ਅੱਗੇ ਨਹੀਂ ਬੰਦਾ ਹੈਗਾ ਸਿਰ ਤੇ, ਪਲੀਜ਼ ਜੀਣ ਲੈ।
ਨਹੀਂ, ਅਸੀਂ ਤਾਂ ਤੁਹਾਨੂੰ ਕੀ ਕਹਿੰਦੇ ਕਿ ਤੁਸੀਂ ਉਰੇ ਆਏ ਹੋਗੇ, ਅਸੀਂ ਥੋੜਾ ਲੈ ਕੇ ਆਏ ਹੋਗੇ।
FIR ਤਾਂ ਤੁਸੀਂ ਦਰਜ ਕਰਾਈ ਹੈ।
FIR ਤਾਂ ਤੁਸੀਂ ਨੇ ਦਰਜ ਕਰਾਈ ਹੈ।
ਕੁਝ ਹੋ ਗਿਆ ਹੈ, ਹੁਣ ਹੋ ਗਿਆ ਫੈਸਲਾ ਸਾਡਾ। ਨਹੀਂ ਤਾਂ ਤਮਾਸ਼ਾ ਹੀ ਦੇਖਣਾ, ਵੀਡੀਓ ਕਰਨਾ ਨਾ, ਜੋ ਵੀ ਕਰਨਾ, ਮੇਰੇ ਤੋਂ ਥੱਲੇ ਛਾਲ ਮਾਰ ਦੇਣੀ, ਫਿਰ ਕਰ ਲਿਓ ਜੋ ਕਰਨਾ, ਠੀਕ ਹੈ? ਫਿਰ ਜੋ ਮਰਜ਼ੀ ਕਰ ਲਿਓ, ਜਾਂ ਟੀਵੀ ਤੇ ਪਾ ਲਿਓ, ਜੋ ਮਰਜ਼ੀ।
ਉਹ ਤਾਂ ਤੁਹਾਡੀ ਖੁਸ਼ੀ ਹੈ। ਸਾਡਾ ਇਹ ਨਹੀਂ ਹੈਗਾ, ਤੁਸੀਂ FIR ਦਰਜ ਕਰਾਈਏ ਕਿ ਸਾਨੂੰ ਤਾਂ ਉਹਦੇ ਬਾਅਦ
ਲਿਖਾਈ ਸੀ ਨਾ, ਮੈਂ ਲਿਖਾਈ ਸੀ ਨਾ, ਮੈਂ ਆਪਣੀ ਵਾਪਸ ਲੈ ਲਈ ਆ, ਕਰ ਲਿਆ ਫੈਸਲਾ, ਹੋ ਗਿਆ।
ਤੁਸੀਂ ਇਹੀ ਗੱਲ ਕਹਿ ਦੋ।
ਬਸ
ਹੋ ਚੁੱਕਿਆ ਫੈਸਲਾ ਸਾਡਾ, ਪਲੀਜ਼।
ਬਸ ਠੀਕ ਹੈ, ਹੋ ਗਿਆ ਜੀ ਤੁਹਾਡਾ। ਸਾਨੂੰ ਤਾਂ ਕੋਈ
ਵੀ ਅਸੀਂ ਇਹੀ ਕਹਿਣਾ ਵੀ ਅਸੀਂ ਇਹ ਫੈਸਲਾ ਵਾਪਸ ਲੈ ਲਿਆ ਜੀ, ਸਾਡਾ ਗਲਤੀ ਨਾਲ।
ਪਹਿਲਾਂ ਕਰਵਾਇਆ ਕਿਉਂ ਸੀ, ਹੁਣ ਵਾਪਸ
ਫੈਸਲਾ ਹੋ ਚੁੱਕਿਆ ਸਾਡਾ, ਬਸ ਸਾਰੀ ਗੱਲ ਹੋ ਚੁੱਕੀ ਸਾਡੀ ਉਹਨਾਂ ਨਾਲ।
ਜਿਹੜੀ ਵੀ ਕੋਈ
ਅਸੀਂ ਨੇ ਕੀ ਕਹਿਣਾ, ਅਜੇ ਤਾਂ ਕੁਝ ਮੈਡੀਕਲ ਵੀ ਨਹੀਂ ਹੋਇਆ, ਅਸੀਂ ਨੇ ਕੀ
ਨਹੀਂ, ਮੈਡੀਕਲ ਦਾ ਇਹਨਾਂ ਨੇ ਤਾਂ ਉਹ ਤਾਂ ਕੁਝ ਨਹੀਂ ਕਰਾਉਣਾ ਜੀ, ਉਹ ਤਾਂ ਕੋਈ ਗੱਲਬਾਤ ਸਮਝੌਤਾ ਹੁੰਦਾ ਹੋਈ ਜਾਣ ਦੇ, ਸਾਨੂੰ ਕੋਈ ਚੱਕਰ
ਸਾਨੂੰ ਸਮਝੌਤੇ ਦਾ ਵੀ ਨਹੀਂ ਪਤਾ ਵੀਰ ਜੀ, ਮੈਂ ਥੋੜੀ ਕਹਿ ਸਕਦੀ ਹਾਂ ਇਹ ਗੱਲ, ਮੈਨੂੰ ਕੀ ਪਤਾ ਹੁਣ ਗਲਤਫਹਿਮੀ ਦਾ। ਮੈਂ ਤਾਂ ਸਿਰਫ ਓਨਲੀ ਇਹਦਾ ਇੱਕ ਮੈਡੀਕਲ ਤੇ ਕਿਤੇ ਬਿਆਨ ਕਰਾਣੇ ਨੇ, ਮੈਨੂੰ ਗਲਤਫਹਿਮੀ ਦਾ ਮੈਨੂੰ ਨਹੀਂ ਨਾ ਪਤਾ।
ਇਹ ਜਿਹੜਾ
ਕੀ ਨਾਮ ਹੈ ਜੀ ਤੁਹਾਡਾ? ਕੀ ਨਾਮ ਹੈ?
ASI Punjab Singh.
Punjab Singh ji, ਇਹ ਜਿਹੜਾ 376 ਦਾ ਮਾਮਲਾ ਦਰਜ ਹੋਇਆਗਾ, ਕਿਹਨਾਂ ਵੱਲੋਂ ਹੋਏਗਾ ਤੇ ਕਿਵੇਂ ਕਰਾਇਆ ਗਿਆ?
ਆ ਜੀ sangrur.
ਕਿੱਥੋਂ ਦੀ ਹੈ ਜੀ? ਇਹਦੀ ਪੂਰੀ ਡਿਟੇਲ ਦਿਓ ਸਾਨੂੰ।
ਇਹ sangrur ਦੀ ਹੈ, ਇੱਥੇ ਹੈਗੀ ਲੁਧਿਆਣੇ ਦੀ ਹੈ, ਇਹ ਕਿਰਾਏਦਾਰ ਰਹਿੰਦੀ ਹੈ sangrur ਦੀ।
ਕੀ ਮਾਮਲਾ ਹੋਇਆ ਸੀ ਜੀ? ਕਿਹਦੇ ਨਾਲ ਹੋਇਆ ਸੀ?
ਮਾਮਲਾ ਇਹ ਕਹਿੰਦੇ ਵੀ ਕਰਨ ਆਟੋ, ਕਰਨ ਆਟੋ ਤੋਂ ਜੀ।
ਉਹਦਾ ਨਾਮ, ਉਹਦੇ ਮਾਲਕ ਕੌਣ ਨੇ ਜੀ?
ਮਾਲਕ ਕਰਨ ਆਟੋ ਜੀ। ਹਾਂਜੀ,
ਪਰਚਾ ਕਿਹਦੇ ਤੇ ਦਰਜ ਕਰਵਾਇਆ ਇਹਨਾਂ ਨੇ
ਸੋਮਨਾਥ ਤੇ ਜੀ।
ਤੇ ਕੀ ਕਹਿ ਕੇ ਕਰਵਾਇਆ ਇਹਨਾਂ ਨੇ
ਇਹ ਸਾਡੇ ਜ਼ਬਰਦਸਤ ਹੋਈ ਜੀ।
ਤੇ ਫਿਰ ਹੁਣ ਕੀ ਕਹਿ ਰਹੇ ਨੇ?
ਹੁਣ ਇਹਨਾਂ ਦਾ ਮੈਡੀਕਲ ਕਰਾ ਰਹੇ ਹਾਂ ਜੀ, ਜੋ ਵੀ ਹੋਊਗੀ 164 ਦੇ ਬਿਆਨ ਕਰਕੇ ਜਿਹੜੀ ਕਾਰਵਾਈ ਅਮਲ 'ਚ ਲਿਆਂਦੀ।
ਓਕੇ ਜੀ, thank you.
ਸੋ ਤੁਸੀਂ ਸਾਰਾ ਦਾ ਸਾਰਾ ਸਟਿੰਗ ਦੇਖਿਆ। ਇਸ ਸਟਿੰਗ ਦੇ ਮੁਤਾਬਿਕ ਔਰਤ ਕਹਿ ਰਹੀ ਹੈ ਕਿ ਸਾਡਾ ਸਮਝੌਤਾ ਹੋ ਗਿਆ। ਪੱਤਰਕਾਰ ਸਾਹਿਬ ਕਹਿੰਦੇ ਕਿ ਤੁਸੀਂ ਆਪਣਾ ਪੱਖ ਤਾਂ ਦਿਓ, ਆਖਿਰਕਾਰ ਤੁਸੀਂ ਪਰਚਾ ਕਰਾਇਆ ਸੀ ਦਰਜ, ਤਾਂ ਕਿਸ ਤਰ੍ਹਾਂ ਦਾ ਫੈਸਲਾ ਹੋਇਆ, ਕਿਸ ਤਰ੍ਹਾਂ ਦੀ ਗੱਲਬਾਤ ਹੈ? ਇਹਦੇ ਵਿੱਚ ਜਿਹੜੀ ਲੇਡੀ ਪੁਲਿਸ ਆਫੀਸਰ ਨਾਲ ਹੈਗੀ ਹੈ, ਉਹ ਕਹਿ ਰਹੀ ਹੈ ਕਿ ਗਲਤਫਹਿਮੀ ਹੋ ਗਈ ਸੀ। ਕੈਸਾ ਜਵਾਬ ਹੈ? ਕਿਸੇ ਦੇ ਉੱਪਰ ਬਲਾਤਕਾਰ ਦਾ ਪਰਚਾ ਤੁਸੀਂ ਦਰਜ ਕਰਵਾਉਂਦੇ ਹੋ ਤੇ ਫਿਰ ਕਹਿੰਦੇ ਹੋ ਕਿ ਗਲਤਫਹਿਮੀ ਹੋ ਗਈ ਸੀ। ਖੈਰ ਚਲੋ, ਪੁਲਿਸ ਮਹਿਕਮੇ ਦੇ ਉੱਪਰ ਅਨੇਕਾਂ ਵਾਰ ਇਸ ਤਰ੍ਹਾਂ ਦੇ ਇਲਜ਼ਾਮ ਲੱਗਦੇ ਨੇ ਤੇ ਪੁਲਿਸ ਮਹਿਕਮਾ ਹੋ ਸਕਦਾ ਕਿ ਇਹਨਾਂ ਇਲਜ਼ਾਮਾਂ ਦਾ ਹੁਣ ਆਦੀ ਹੋ ਚੁੱਕਿਆ ਹੋਵੇ। ਇਹਦੀ ਪੂਰੀ ਜਾਣਕਾਰੀ ਲੈਣ ਲਈ ਹੁਣ ਆਪਾਂ ਗੱਲਬਾਤ ਕਰਦੇ ਹਾਂ SHO Dhuri city Boparai ਜੀ ਦੇ ਨਾਲ। ਉਹਨਾਂ ਦਾ ਕੀ ਕਹਿਣਾ ਇਸ ਉੱਪਰ, ਉਹ ਵੀ ਜਰਾ ਸੁਣੋ। ਇੱਕ 18 ਮਾਰਚ ਨੂੰ ਤੁਹਾਡੇ ਕੋਲ ਰੇਪ ਦਾ ਪਰਚਾ ਦਰਜ ਹੋਇਆ ਸੀਗਾ ਕਰਨ ਆਟੋ ਦੇ ਮਾਲਕ ਤੇ ਉਹਨਾਂ ਦੇ ਕਰਮਚਾਰੀ ਦੇ ਉੱਪਰ, ਉਹਦੇ ਬਾਰੇ ਜਾਣਕਾਰੀ ਲੈਣੀ ਸੀਗੀ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਉਸ ਮਾਮਲੇ ਦੇ ਵਿੱਚ ਤਫਤੀਸ਼ ਕਿੱਥੇ ਤੱਕ ਪਹੁੰਚੀ ਹੈ ਜੀ?
ਉਹਨਾਂ ਦੇ ਵੈਰੀਫਾਈ ਕਰ ਰਿਹਾ ਜੀ, ਰੇਡ ਰੂਡ ਕਰਾ ਰਿਹਾ ਉਹਨਾਂ ਦੇ।
ਜੀ ਜੀ ਜੀ।
ਤੇ ਉਹਦਾ ਮੈਡੀਕਲ ਵਗੈਰਾ ਕਰਵਾ ਰਿਹਾ।
ਜੀ ਜੀ ਜੀ।
ਲੜਕੀ ਲੜਕੀ ਆ।
ਜੀ ਜੀ ਜੀ।
ਤੇ ਚੱਲ ਰਹੀ ਹੈ ਜੀ ਪ੍ਰੋਸੀਡਿੰਗ। ਹਾਂਜੀ।
ਲੇਕਿਨ ਅਸੀਂ ਇਹ ਤੁਹਾਡੇ ਕੋਲੋਂ ਪੁੱਛਣਾ ਚਾਹੁੰਦੇ ਸੀਗੇ ਵੀ ਜਦੋਂ ਸਾਡੇ ਰਿਪੋਰਟਰਸ ਨੇ ਉਸ ਲੜਕੀ ਤੋਂ ਜਾਂ ਜਿਹੜੇ ਤੁਹਾਡੇ ਆਈਓ ਸੀਗੇ ਮੈਡਮ, ਉਹਨਾਂ ਕੋਲੋਂ ਜਾਣਕਾਰੀ ਲੈਣੀ ਚਾਹੀਦੀ, ਤਾਂ ਉਹਨਾਂ ਨੇ ਕਿਹਾ ਕਿ ਇਹਨਾਂ ਦਾ ਸਮਝੌਤਾ ਹੋ ਗਿਆ।
ਹਾਂਜੀ।
ਇਹ ਕਿਹੜੀ ਗੱਲ ਸਾਹਮਣੇ ਆ ਰਹੀ ਕਿ ਬਲਾਤਕਾਰ ਦਾ ਪਰਚਾ ਵੀ ਦਰਜ ਹੁੰਦਾ, ਫਿਰ ਸਮਝੌਤਾ ਹੋਣ ਦੀ ਗੱਲ ਆਉਂਦੀ ਹੈ?
ਇਹ ਨਹੀਂ ਬਾਈ ਜੀ ਅਸੀਂ ਕੁਝ ਕਹਿ ਸਕਦੇ, ਸਾਡੀ ਨੌਲੇਜ, ਮੇਰੇ ਨੌਲੇਜ ਤਾਂ ਕੋਈ ਹੈ ਨਹੀਂ ਇਹੋ ਜਿਹੀ ਗੱਲ।
ਜੀ
ਤੇ ਜੇ ਹੋਊਗੀ ਵੀ ਆਪਾਂ ਤਾਂ ਐਜ਼ ਪਰ ਲਾਅ ਹੀ ਕੰਮ ਕਰਨਾ ਜੀ ਆਪਾਂ ਤਾਂ।
ਜੀ,
ਇਹ ਨਾਨ ਕੰਪਾਊਂਡੇਬਲ, ਅਸੀਂ ਇਹਦੇ 'ਚ ਕੁਝ ਕਰ ਨਹੀਂ ਸਕਦੇ ਜੇ ਸਮਝੌਤਾ ਵੀ ਹੋਊਗਾ।
ਬਿਲਕੁਲ ਬਿਲਕੁਲ ਜੀ, ਠੀਕ ਹੈ ਜੀ। ਲੇਕਿਨ ਇਹ ਤੁਹਾਡੀ ਨੌਲੇਜ 'ਚ ਨਹੀਂ ਹੈਗਾ ਕਿ ਜਿਹੜੇ ਤੁਹਾਡੇ ਕਰਮਚਾਰੀ ਆਈਓ ਲੱਗੇ ਹੋਏ ਨੇ ਮੈਡਮ ਅਤੇ ਜਿਹੜੀ ਲੜਕੀ ਹੈ, ਉਹ ਸਮਝੌਤੇ ਦੀ ਗੱਲ ਕਹਿ ਰਹੇ ਨੇ?
ਹਾਂਜੀ। ਨਹੀਂ ਜੀ, ਇਹ ਨਹੀਂ ਮੈਨੂੰ ਪਤਾ, ਮੈਂ ਵੈਰੀਫਾਈ ਕਰਾ ਲੈਂਦਾ ਕੀ ਗੱਲ ਆ, ਮੈਡਮ ਨੂੰ ਪੁੱਛ ਲੈਂਦਾ।
ਜੀ। ਅਤੇ ਮੁਜਰਮਾਂ ਦੀ ਪਕੜ ਕਦੋਂ ਤੱਕ ਹੋ ਸਕਦੀ ਹੈ, ਕਦੋਂ ਗ੍ਰਿਫਤਾਰ ਕਰ ਸਕਦੇ ਆ, ਕੋਈ ਅੰਦਾਜ਼ਾ ਆਪਾਂ ਲਗਾ ਸਕਦੇ?
ਕੋਸ਼ਿਸ਼ ਕਰ ਰਹੇ ਹਾਂ ਜੀ, ਰੇਡ ਵਗੈਰਾ ਕਰ ਰਹੇ ਹਾਂ ਉਹਨਾਂ ਦੇ।
ਜੀ
ਜਦੋਂ ਵੀ ਕੋਈ ਮਿਲਦਾ ਤੇ ਆਪਾਂ ਫੜ ਲਾਂਗੇ ਉਹਨਾਂ ਨੂੰ।
ਜੀ ਜੀ ਜੀ। ਪ੍ਰੋਪਰ ਆਈ ਜੀ, ਆਸ ਕਰਾਂਗੇ ਕਿ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਇਹੋ ਜਿਹੀ ਕਾਰਵਾਈ ਹੋਏਗੀ, ਜਿਹੜੀ ਪੰਜਾਬ ਪੁਲਿਸ ਦੀ ਛਵੀ ਹੈ ਖਾਸ ਕਰਕੇ ਵਧੀਆ ਸਾਬਤ ਹੋਵੇ। ਸਾਡੇ ਨਾਲ ਗੱਲਬਾਤ ਕਰਨ ਲਈ ਜੀ।
ਨਹੀਂ ਬਾਈ ਜੀ, ਸਾਡਾ ਤਾਂ ਕੰਮ ਹੈ, ਇਸ ਤਾਂ ਕਰਨਾ ਹੀ ਹੈ ਫੜਨਾ ਸਾਨੂੰ।
ਬਿਲਕੁਲ ਬਿਲਕੁਲ।
ਠੀਕ ਹੈ ਨਾ? ਅਸੀਂ ਤਾਂ ਚਾਹੁੰਦੇ ਹਾਂ ਕਿ ਸਾਡਾ ਬੰਦਾ, ਸਾਡਾ ਮੁਕੱਦਮਾ ਡਿਸਪੋਜ਼ ਆਫ ਹੋਵੇ ਛੇਤੀ ਤੋਂ ਛੇਤੀ, ਅਰੈਸਟ ਕਰਕੇ ਚਲਾਨ ਦੇ ਦਈਏ।
ਜੀ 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 ਬੋਪਾ ਰਾਏ ਜੀ, ਗੱਲ ਇਹ ਹੈ ਕਿ ਤੁਹਾਡੀ ਛਵੀ ਬਾਰੇ ਤਾਂ ਸਾਨੂੰ ਪਤਾ, ਤੁਸੀਂ ਪਟਿਆਲੇ ਵੀ ਰਹੇ ਹੋ, ਤੁਸੀਂ ਕੰਮਕਾਰ ਵਧੀਆ ਕਰਦੇ ਰਹੇ ਹੋ, ਲੇਕਿਨ ਅਕਸਰ ਪੰਜਾਬ ਪੁਲਿਸ ਕਈ ਕਾਰਨਾਂ ਕਰਕੇ ਬਦਨਾਮੀ ਦੇ ਘੇਰੇ 'ਚ ਆ ਜਾਂਦੀ ਹੈ, ਤੁਸੀਂ ਵੀ ਖੁਦ ਸਮਝਦੇ ਹੋ।
ਜੀ
ਇਸੇ ਲਈ ਅਸੀਂ ਚਾਹ ਰਹੇ ਸੀ ਕਿ ਸਾਡੇ ਕੋਲ ਜੋ ਹੁਣ ਤੱਕ ਜਾਣਕਾਰੀ ਮਿਲੀ ਹੈ ਉਹਦੇ ਮੁਤਾਬਕ ਜਿਹੜੇ ਤੁਹਾਡੇ ਆਈਓ ਨੇ ਉਹ ਵੀ ਕੁਝ ਕਹਿਣ ਤੋਂ ਕਤਰਾ ਰਹੇ ਨੇ ਅਤੇ ਜਿਹੜੇ ਜਿਨ੍ਹਾਂ ਦੇ ਆਰੋਪ ਲਗਾਏ ਨੇ ਉਹ ਵੀ ਕਹਿ ਰਹੇ ਕਿ ਸਾਡਾ ਸਮਝੌਤਾ ਹੋ ਗਿਆ।
ਜੀ।
ਇਸ ਕਰਕੇ ਸਾਨੂੰ ਤੁਹਾਡੇ ਨਾਲ ਜਾਣਕਾਰੀ ਲੈਣ ਦੀ ਜ਼ਰੂਰਤ ਪਈ ਹੈ ਜੀ।
ਨਹੀਂ ਆਏਂ ਨਾ ਬਾਈ ਜੀ, ਇਹ ਮਜ਼ਾਕ ਤਾਂ ਹੈ ਨਹੀਂ ਸਾਡੇ ਐਂ ਕਰਾ ਲਓ ਫਿਰ ਦੂਜਾ ਸਮਝੌਤਾ ਕਰ ਲਓ।
ਜੀ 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 ਜੀ
ਐਸ ਪਰ ਲਾਅ ਜਿਹੜਾ ਕੋਈ ਸਾਡੀ ਪ੍ਰੋਸੀਡਿੰਗ ਹੈ ਜੀ, ਅਸੀਂ ਕਰ ਰਹੇ ਹਾਂ।
ਜੀ ਜੀ ਜੀ। ਇਸ ਚੀਜ਼ ਦੀ ਵੀ ਜਾਣਕਾਰੀ ਲਿੱਤੀ ਜਾਏਗੀ ਕਿ ਪ੍ਰੈਸ਼ਰਾਈਜ਼ ਕਰਕੇ ਸਮਝੌਤਾ ਤਾਂ ਨਹੀਂ ਕਰਾਇਆ ਜਾ ਰਿਹਾ ਜਾਂ ਪੈਸੇ ਦਾ ਲੈਣ ਦੇਣ ਵੀ ਹੋ ਸਕਦਾ ਇਹਦੇ 'ਚ।
ਅਤੇ ਜਿਵੇਂ ਵੀ ਕੋਈ ਨਹੀਂ ਜੀ, ਉਹਦੇ ਬਾਰੇ ਅਸੀਂ ਨਹੀਂ ਕੁਛ ਕਹਿ ਸਕਦੇ।
ਜੀ
ਦੇਖੋ, ਉਹ ਕੰਪਲੇਨੈਂਟ ਦਾ ਉਹ ਹੈ, ਜਿਹੜਾ ਸਾਡਾ ਐਸ ਪਰ ਲਾਅ ਜਿਹੜਾ ਸਾਡਾ ਬਣ ਰਿਹਾ, ਅਸੀਂ ਕਰਕੇ ਪੂਰਾ ਕਰ ਰਹੇ ਹਾਂ ਜੀ।
ਜੀ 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 ਜੀ।
ਹਾਂਜੀ,
thank you ਸਾਨੂੰ ਸਾਰੀ ਜਾਣਕਾਰੀ ਦੇਣ ਲਈ। ਅਗਰ ਜ਼ਰੂਰਤ ਪਈ ਤਾਂ ਅਸੀਂ ਦੁਬਾਰਾ ਤੁਹਾਡੇ ਸੰਪਰਕ ਵਿੱਚ ਆਵਾਂਗੇ। ਧੰਨਵਾਦ SHO ਸਾਹਿਬ।
ਕੋਈ ਗੱਲ ਨਹੀਂ ਜੀ, ਕੋਈ ਗੱਲ ਐਨੀ ਟਾਈਮ ਜੀ।
Thank you sir. So SHO city Dhuri ਦੇ ਨਾਲ ਸਾਡੀ ਗੱਲਬਾਤ ਹੁੰਦੀ ਹੈ ਇਸ ਮੁਤਲਕ ਕਿ 18 ਮਾਰਚ ਨੂੰ ਇੱਕ ਔਰਤ ਵੱਲੋਂ 376 ਦਾ ਪਰਚਾ, ਯਾਨੀ ਕਿ ਬਲਾਤਕਾਰ ਦਾ ਪਰਚਾ ਦਰਜ ਕਰਵਾਇਆ ਜਾਂਦਾ ਹੈ ਅਤੇ ਇਹ ਪਰਚਾ ਦਰਜ ਹੁੰਦਾ ਹੈ ਕਰਨ ਆਟੋ ਦੇ ਜਿਹੜੇ ਮਾਲਕ ਨੇ ਸੋਮਨਾਥ ਜੀ ਅਤੇ ਉਹਨਾਂ ਦੇ ਕਰਮਚਾਰੀ ਦੇ ਉੱਪਰ, ਕਿ ਉਹਨਾਂ ਨੇ ਬਹਿਲਾ ਫੁਸਲਾ ਕੇ ਜਾਂ ਸਾਜ਼ਿਸ਼ ਦੇ ਤਹਿਤ ਉਸ ਦੇ ਨਾਲ ਬਲਾਤਕਾਰ ਕੀਤਾ। ਲੇਕਿਨ ਉਸ ਤੋਂ ਬਾਅਦ ਜਦੋਂ ਸਾਡੇ ਪੱਤਰਕਾਰ ਪਹੁੰਚ ਕੇ ਇਹਦੀ ਜਾਣਕਾਰੀ ਲੈਣਾ ਚਾਹੁੰਦੇ ਨੇ ਕਿ ਆਖਿਰਕਾਰ ਕੀ ਕੁਝ ਹੋਇਆ ਸੀਗਾ, ਉਸ ਔਰਤ ਵੱਲੋਂ ਵੀ ਇਹ ਕਹਿ ਦਿੱਤਾ ਜਾਂਦਾ ਕਿ ਸਾਡਾ ਸਮਝੌਤਾ ਹੋ ਗਿਆ ਅਤੇ ਜਿਹੜੇ ਨਾਲ ਆਈਓ ਮੈਡਮ ਸੀਗੇ ਉਹ ਵੀ ਸਾਫ਼ ਤੌਰ 'ਤੇ ਕਹਿ ਰਹੇ ਨੇ ਕਿ ਇਹਨਾਂ ਦਾ ਹੋ ਗਿਆ। ਕੀ ਹੋ ਗਿਆ, ਕਿਸ ਤਰ੍ਹਾਂ ਹੋ ਗਿਆ, ਕਿਸ ਤਰ੍ਹਾਂ ਇਹਨਾਂ ਦਾ ਫੈਸਲਾ ਹੋਇਆ, ਇਹਦੇ ਬਾਰੇ ਹਾਲਾਂਕਿ ਉਹ ਜਾਣਕਾਰੀ ਨਹੀਂ ਦਿੰਦੇ। ਲੇਕਿਨ ਪੁਲਿਸ ਦੀ ਇਹ ਕਾਰਵਾਈ ਕੈਸੀ ਹੈ ਅਤੇ ਇਸ ਔਰਤ ਨੇ ਜਿਹਨੇ ਆਰੋਪ ਲਗਾਇਆ ਸੀਗਾ ਉਸ ਵੱਲੋਂ ਸਮਝੌਤੇ ਦੀ ਗੱਲ ਕਿਵੇਂ ਸਾਹਮਣੇ ਆਈ, ਪੂਰੀ ਜਾਣਕਾਰੀ ਲੈਣ ਲਈ ਸਾਡੇ ਨਾਲ ਜਗਤਾਰ ਬਾਬਾ ਜੀ ਇਸ ਸਮੇਂ ਫੋਨ ਲਾਈਨ 'ਤੇ ਮੌਜੂਦ ਨੇ, ਉਹਨਾਂ ਕੋਲ ਪੁੱਛਦੇ ਹਾਂ। ਜਗਤਾਰ ਬਾਬਾ ਜੀ, ਜਿਹੜੇ ਇਹ ਮਾਮਲਾ ਸਾਹਮਣੇ ਆਇਆ, ਇੱਕ ਆਟੋ ਜਿਹੜੀ ਹੈ ਕਰਨ ਆਟੋ ਹੈਗੀ ਏਜੰਸੀ, ਇਹਦੇ ਮਾਲਕ ਦੇ ਉੱਪਰ ਆਰੋਪ ਲੱਗਦਾ ਹੈ ਕਿ ਬਲਾਤਕਾਰ ਕੀਤਾ ਗਿਆ ਔਰਤ ਵੱਲੋਂ, ਇਹਦੇ ਵਿੱਚ ਕੀ ਸੱਚਾਈ ਹੈ ਤੇ ਸਮਝੌਤੇ ਦੀ ਜਿਹੜੀ ਤੁਸੀਂ ਫੁਟੇਜਾਂ ਭੇਜੀ ਨੇ, ਸਮਝੌਤੇ ਦੀ ਗੱਲ ਕਰ ਰਹੀ ਹੈ ਔਰਤ, ਕੀ ਸੱਚਾਈ ਹੋ ਸਕਦੀ ਹੈ?
ਜੀ। ਇਹ ਕਿਰਨ ਜੀ, ਜਿਵੇਂ 18 ਤਰੀਕ ਨੂੰ ਜਿਉਂ 376 ਤੇ 120 ਦਾ ਪਰਚਾ ਦਰਜ ਕਰਵਾਇਆ ਗਿਆ ਇੱਕ ਔਰਤ ਵੱਲੋਂ ਇੱਕ ਏਜੰਸੀ ਦੇ ਮਾਲਕ ਤੇ ਵੀ, ਉਹ ਸਕੂਟਰੀ ਲੈਣ ਗਈ ਜੀ, ਉਹਨੂੰ ਦੋ ਨਵੇਂ ਮਾਡਲ ਦਿਖਾਉਣ ਦੇ ਬਹਾਨੇ ਨਾਲ ਹੋਰ ਕਿਤੇ ਲੈ ਗਏ ਤੇ ਉਹਦਾ ਮੁਲਾਜ਼ਮ ਤੇ ਇੱਕ ਉਹਦਾ ਮਾਲਕ, ਤੇ ਉਦੋਂ ਬਾਅਦ ਉਹਨਾਂ ਨੂੰ ਚਾਹ ਦੇ ਵਿੱਚ ਕੁਝ ਮਿਲਾ ਕੇ ਵਿੱਚ ਪਿਲਾ ਤਾ, ਤੇ ਉਦੋਂ ਬਾਅਦ ਜਿਹੜੀ ਪੁਲਿਸ ਦੇ ਕੋਲ ਇਹਨਾਂ ਨੇ ਕੰਪਲੇਂਟ ਕੀਤੀ, ਕੰਪਲੇਂਟ ਦੇ ਵਿੱਚ ਮਾਮਲਾ ਦਰਜ ਕੀਤਾ ਗਿਆ।
ਜੀ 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 ਜੀ
ਅੱਜ ਅਸੀਂ ਜਦੋਂ ਇਸ ਮਾਮਲੇ ਬਾਰੇ ਪਤਾ ਲੱਗਾ ਵੀ ਉਹਦਾ ਮੈਡੀਕਲ ਕਰਵਾਉਣ ਆ ਰਹੇ ਨੇ, ਤਾਂ ਅਸੀਂ ਉਹਨਾਂ ਦੇ ਮਗਰ ਲੱਗੇ ਤੇ ਸਾਨੂੰ ਪਤਾ ਸੀ ਵੀ ਇਹਨਾਂ ਨੇ ਕੋਈ ਵੀ ਜਾਣਕਾਰੀ ਦੇਣ ਤੋਂ ਇਨਕਾਰ ਕਰਨਾ।
ਜੀ
ਅਸੀਂ ਧੂਰੀ ਵੀ ਜਾ ਕੇ ਪਤਾ ਕੀਤਾ ਸੀ ਵੀ ਇਹਨਾਂ ਦਾ ਜਿਹੜਾ ਸਮਝੌਤਾ ਹੈਗਾ ਹੋ ਚੁੱਕਿਆ, ਪਰ ਅਸੀਂ ਇਹਦੀ ਡੂੰਘਾਈ ਤੱਕ ਜਾਣ ਲਈ ਅਸੀਂ ਖੂਫੀਆ ਕੈਮਰਾ ਲਗਾ ਕੇ ਅਸੀਂ ਮੁਲਾਜ਼ਮਾਂ ਦੇ ਮਗਰ ਗਏ, ਉਹਨਾਂ ਨੂੰ ਪੁੱਛਿਆ ਵੀ ਦੱਸੋ ਜੀ ਵੀ ਕੀ ਗੱਲਬਾਤ ਸੀ।
ਜੀ ਜੀ ਜੀ।
ਉਹਨਾਂ ਨੇ ਹੈਰਾਨ ਕਰਨ ਵਾਲੀ ਗੱਲਬਾਤ ਦੱਸੀ ਕਿਰਨ ਜੀ ਵੀ ਤੁਸੀਂ ਇਹਨੂੰ ਛੱਡੋ ਜੀ ਪਰਾਂ, ਵੀ ਇਹਨਾਂ ਦਾ ਸਮਝੌਤਾ ਹੈ ਜਿਹੜਾ ਹੋ ਗਿਆ।
ਹੂੰ
ਤੇ ਉਹ ਲੜਕੀ ਵੀ ਕਹਿ ਰਹੀ ਹੈਗੀ, ਇੱਕ ਵਾਰ ਸਾਨੂੰ ਧਮਕੀ ਵੀ ਦਿੱਤੀ, ਕਹਿੰਦੀ ਮੈਂ ਇੱਥੋਂ ਛਾਲ ਲਗਾ ਦੇਣੀ ਹੈਗੀ ਵਗੈਰਾ ਵਗੈਰਾ।
ਹੂੰ
ਪਰ ਇੱਕ ਪਾਸੇ ਤਾਂ ਦੇਖੋ ਅਸੀਂ ਉੱਥੇ ਜਿਹੜਾ ਮੁਲਾਜ਼ਮ ਆਈਓ ਸੀ ਉਹਦੀ ਵੀ ਬਾਈਟ ਕੀਤੀ, ਉਹ ਵੀ ਕਹਿ ਰਿਹਾ ਗਾ ਵੀ ਅਸੀਂ ਇਹਨੂੰ ਡਾਕਟਰੀ ਲਈ ਲੈ ਕੇ ਆਏ ਆਂਗੇ ਇੱਥੇ, ਉਹ ਤੋਂ ਬਾਅਦ 164 ਦੇ ਬਿਆਨ ਕਰਵਾਵਾਂਗੇ।
ਜੀ ਜੀ ਜੀ।
ਪਰ ਲੜਕੀ ਕਹਿ ਰਹੀ ਹੈ ਕਿ ਵੀ ਸਾਡਾ ਸਮਝੌਤਾ ਹੋ ਗਿਆ, ਵੀ ਉਹ ਵੀ ਜਿਹੜੇ ਆਈਓ ਮੈਡਮ ਸੀ ਨਾਲ, ਉਹ ਵੀ ਕਹਿ ਰਹੀ ਕਿ ਉਹਦਾ ਪੱਖ ਲੈ ਰਹੀ ਕਿ ਕਹਿੰਦੀ ਇਹਨੂੰ ਕੋਈ ਗਲਤਫਹਿਮੀ ਹੋ ਗਈ ਸੀ।
ਹੂੰ
ਦੱਸੋ ਜੀ 376 ਦੇ ਪਰਚੇ ਦੇ ਵਿੱਚ ਕੀ ਗਲਤ?
ਇੱਕ ਮਿੰਟ ਬਾਬਾ ਜੀ, ਮੈਂ ਇੱਥੇ ਰੋਕਣਾ ਚਾਹਾਂਗਾ ਕਿ ਆਈਓ ਮੈਡਮ ਇਹ ਗੱਲ ਕਿਵੇਂ ਕਹਿ ਸਕਦੇ ਕਿ ਗਲਤਫਹਿਮੀ ਹੋ ਗਈ? ਬਲਾਤਕਾਰ ਦਾ ਪਰਚਾ, ਇਹਦੇ ਵਿੱਚ ਕਿਹਾ ਜਾ ਰਿਹਾ ਕਿ ਗਲਤਫਹਿਮੀ ਹੋ ਗਈ।
ਦੇਖੋ ਜੀ,
ਇਹ ਕਿੱਦਾਂ ਦੀ ਗਲਤਫਹਿਮੀ ਹੈ ਕਿ ਕਿਸੇ ਦੇ ਉੱਪਰ ਤੁਸੀਂ ਬਲਾਤਕਾਰ ਦਾ ਪਰਚਾ ਪਵਾ ਦਿੰਦੇ ਹੋ, ਬਾਅਦ 'ਚ ਤੁਸੀਂ ਸਮਝੌਤਾ ਕਰਕੇ ਕਹਿੰਦੇ ਹੋ ਕਿ ਗਲਤਫਹਿਮੀ ਹੋ ਗਈ?
ਦੇਖੋ ਕਿਰਨ ਜੀ, ਇਹਨਾਂ ਦੇ ਵਿੱਚ ਦੋ ਹੀ ਗੱਲਾਂ ਹੋ ਸਕਦੀਆਂ ਨੇ। ਦੇਖੋ, ਜਾਂ ਤਾਂ ਇਹਦੇ ਨਾਲ ਬਲਾਤਕਾਰ ਹੋਇਆ ਹੀ ਨਹੀਂ ਹੈਗਾ, ਵੀ ਸਿਰਫ ਪੈਸਿਆਂ ਦੇ ਲਾਲਚ ਦੇ ਵਿੱਚ ਆ ਕੇ ਵੀ ਕਿਸੇ ਤਕੜੇ ਬੰਦੇ ਨੂੰ ਫਸਾਓ ਤੇ ਉਹ ਤੇ ਮਾਮਲਾ ਬਲਾਤਕਾਰ ਦਾ ਦਰਜ ਕਰਵਾਓ ਤੇ ਉਸ ਤੋਂ ਬਾਅਦ ਉਹਨੂੰ ਬਲੈਕਮੇਲ ਕਰੋ।
ਜੀ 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 ਜੀ।
ਜਾਂ ਤਾਂ ਗੱਲ ਇਹ ਹੋ ਸਕਦੀ ਹੈ, ਜਾਂ ਕੋਈ ਉਹਦੇ ਤੇ ਕੋਈ ਦਬਾਅ ਜਾਂ ਕੋਈ ਪ੍ਰੈਸ਼ਰ ਹੋ ਸਕਦਾ ਹੈਗਾ, ਕੁਛ ਵੀ ਹੋ ਸਕਦਾ ਹੈਗਾ।
ਇਹ ਵੀ ਜੀ। ਹੂੰ
ਪਰ ਪੁਲਿਸ ਪ੍ਰਸ਼ਾਸਨ ਪੂਰੀ ਤਰ੍ਹਾਂ ਉਹਨਾਂ ਦਾ ਮੁਲਜ਼ਮਾਂ ਦਾ ਜਿਹੜਾ ਪੱਖ ਹੈਗਾ ਪੂਰਦੀ ਨਜ਼ਰ ਆ ਰਹੀ ਹੈ ਜੀ ਕਿਰਨ ਜੀ।
ਹੋਰ ਦੀ। ਲੇਕਿਨ ਇਹ ਦੂਜੇ ਪਾਸੇ ਜਦੋਂ ਆਪਾਂ SHO ਸਾਹਿਬ ਨਾਲ ਗੱਲ ਕਰਦੇ ਹਾਂ, ਹੈਰੀ ਬੋਪਾਰਾ ਜੀ ਨਾਲ ਗੱਲ ਕਰਦੇ ਹਾਂ, ਉਹ ਸਾਫ਼ ਤੌਰ 'ਤੇ ਕਹਿ ਰਹੇ ਕਿ ਅਸੀਂ ਜਿਹੜੀ ਬਣਦੀ ਕਾਰਵਾਈ ਉਹ ਕਰਾਂਗੇ, ਅਸੀਂ ਲੋਅ ਤੋਂ ਬਾਹਰ ਹੋ ਕੇ ਕੁਛ ਨਹੀਂ ਕਰਾਂਗੇ। ਅਤੇ ਸਾਫ਼ ਤੌਰ 'ਤੇ ਕਿਹਾ ਕਿ ਕਿਸੇ 'ਤੇ ਪਰਚਾ ਕਰਾ ਦੇਣਾ ਇਹ ਕਿਹੜਾ ਕੋਈ ਖੇਡ ਹੈ, ਇਹਦੇ ਉੱਪਰ ਤਾਂ ਜੋ ਬਣਦੀ ਕਾਰਵਾਈ ਉਹ ਜ਼ਰੂਰ ਹੋਏਗੀ। ਧਰਪਕੜ ਵੀ ਉਹਨਾਂ ਦੀ ਜਾਰੀ ਹੈ ਜਿਹੜੇ ਲੋਕਾਂ ਦੇ ਉੱਪਰ ਆਰੋਪ ਲੱਗਿਆ ਹੋਇਆ।
ਇਹ ਕਿਰਨ ਜੀ, ਮੈਨੇ ਨਾ ਆਪਣਾ ਜਿਹੜਾ ਆਰੋਪੀ ਹੈਗਾ ਉਹਦੇ ਲੜਕੇ ਨਾਲ ਗੱਲਬਾਤ ਹੋਈ, ਉਹਦਾ ਤਾਂ ਆਰੋਪੀ ਦਾ ਤਾਂ ਫੋਨ ਲੱਗਿਆ ਨਹੀਂ, ਉਹਦੇ ਲੜਕੇ ਨਾਲ ਮੇਰੀ ਗੱਲਬਾਤ ਹੋਈ ਤੇ ਉਹ ਕਹਿੰਦਾ ਜੀ ਮੈਂ ਵਕੀਲ ਸਾਹਿਬ ਕੋਲੇ ਬੈਠਾ, ਅਸੀਂ ਕੁਐਸ਼ ਪਾ ਦਿੱਤੀ ਹੈਗੀ ਵੀ ਇਸ ਮਾਮਲੇ ਦੀ।
ਜੀ ਜੀ ਜੀ
ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਯਾਰ ਵੀ ਪਰਚਾ ਦਰਜ ਹੋ ਗਿਆ, ਵੀ ਕੁਐਸ਼ ਇਸ ਤਰ੍ਹਾਂ ਕਿਵੇਂ ਪੈ ਸਕਦੀ ਹੈ?
ਜੀ ਜੀ ਜੀ
ਵਕੀਲ ਸਾਹਿਬ ਨਾਲ ਗੱਲਬਾਤ ਕਰਵਾਉਣ ਲੱਗ ਗਏ, ਕਹਿੰਦੇ ਜੀ ਕੁਐਸ਼ ਦਾ ਮਤਲਬ ਕੀ ਹੁੰਦਾ ਜੀ, ਵੀ ਪਰਚਾ ਰੱਦ ਹੋ ਗਿਆ।
ਜੀ ਜੀ ਜੀ
ਤੇ ਪਰਚਾ ਰੱਦ ਹੋ ਗਿਆ। ਇੱਕ ਤੁਹਾਨੂੰ ਮੈਂ ਹੋਰ ਦੱਸਦਾ ਜੀ, ਇਹਦੇ ਵਿੱਚ ਸੱਚਾਈ ਕੀ ਹੈਗੀ ਵੀ ਪਰਚਾ 18 ਤਰੀਕ ਨੂੰ ਦਰਜ ਹੋਇਆ ਕਿਰਨ ਜੀ।
ਜੀ
18 ਤਰੀਕ ਦੇ ਜਿਹੜੇ ਡੇਲੀ ਕ੍ਰਾਈਮ ਰਿਪੋਰਟ sangrur ਦੇ ਵਿੱਚ ਦਰਜ ਕੀਤਾ ਹੁੰਦਾ ਹੈਗਾ, ਉਹਦੇ ਵਿੱਚ ਸਾਰੇ ਪਰਚੇ 18 ਤਰੀਕ ਦੇ ਹੈਗੇ ਨੇ, ਪਰ ਇਹ ਪਰਚਾ ਹੈਗਾ ਜਿਹੜਾ ਇਹਦਾ ਉੱਥੇ ਸ਼ੋਅ ਨਹੀਂ ਕੀਤਾ ਹੋਇਆ 56 ਨੰਬਰ FIR।
ਜੀ। ਇਹ ਬੜੀ ਤੁਸੀਂ ਜਿਹੜੀ ਗੱਲ ਅਜੀਬੋ ਗਰੀਬ ਦੱਸੀ ਹੈ ਕਿ ਜਿਹੜਾ ਡੇਲੀ ਦਾ ਇਹਨਾਂ ਦਾ ਕ੍ਰਾਈਮ ਰਿਪੋਰਟ ਬਣਦੀ ਹੈ ਅਲੱਗ-ਅਲੱਗ ਸਿਟੀਜ਼ ਦੀ ਸਭ ਦੀ ਬਣਦੀ ਹੈ, ਅਤੇ sangrur ਵਾਲੀ ਦੇ ਵਿੱਚ ਇਸ ਪਰਚੇ ਦਾ ਜਿਹੜਾ ਨੰਬਰ ਹੈ ਉਹ ਦਰਜ ਨਹੀਂ ਹੈਗਾ, ਇਹ ਕਿਵੇਂ ਹੋ ਸਕਦਾ ਜੀ?
ਬਿਲਕੁਲ ਜੀ, ਇੱਥੇ ਹੀ ਜਿਹੜਾ ਪੂਰਾ ਪੂਰਾ ਪੁਲਿਸ ਪ੍ਰਸ਼ਾਸਨ ਹੈਗਾ ਜਿਹੜਾ ਸ਼ੱਕ ਦੇ ਘੇਰੇ ਦੇ ਵਿੱਚ ਆਉਂਦਾ ਹੈਗਾ ਵੀ ਕਿਸੇ ਤਰ੍ਹਾਂ।
ਨਹੀਂ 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 ਜਗਤਾਰ ਜੀ, ਮੈਂ ਤੁਹਾਨੂੰ ਇਹ ਦੱਸਣਾ ਚਾਹਾਂਗਾ, ਤੁਸੀਂ ਪੂਰਾ ਪੁਲਿਸ ਪ੍ਰਸ਼ਾਸਨ ਨਹੀਂ ਕਹਿ ਸਕਦੇ, ਕਿਉਂਕਿ SHO ਤਾਂ ਕਹਿ ਰਿਹਾ ਸੀ ਪਰਚਾ ਕਰਿਆ, ਉਹ ਤਾਂ ਮੰਨ ਰਿਹਾ, ਕਬੂਲ ਕਰ ਰਿਹਾ।
ਜੀ, ਇੱਕ ਪਾਸੇ ਪਰਚਾ ਕਰੇਗਾ, ਦੂਜੇ ਪਾਸੇ ਸਮਝੌਤਾ ਹੋ ਰਿਹਾ ਹੈਗਾ। ਜਿਹੜਾ ਆਈਓ ਮੈਡਮ ਨੇ ਉਹ ਕਹਿ ਰਹੇ ਨੇ ਅਸੀਂ ਇਹਦੀ ਡਾਕਟਰੀ ਕਰਵਾ ਰਹੇ ਹਾਂਗੇ, ਤੇ ਉਹ ਦੂਜੇ ਕਹਿ ਰਹੇ ਨੇ ਅਸੀਂ ਵੀ ਡਾਕਟਰੀ ਕਰਵਾਉਣੀ ਨਹੀਂ ਹੈਗੀ, ਸਾਡਾ ਸਮਝੌਤਾ ਹੋ ਗਿਆ।
ਜੀ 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 ਕਾਈਂਡਲੀ SHO ਸਾਹਿਬ ਨਾਲ ਦੁਬਾਰਾ ਸੰਪਰਕ ਕੀਤਾ ਜਾਵੇ, ਕਿਉਂਕਿ SHO ਸਾਹਿਬ ਕਹਿ ਰਹੇ ਮੈਨੂੰ ਇਸ ਗੱਲ ਬਾਰੇ ਪਤਾ ਹੀ ਨਹੀਂ ਕਿ ਕੋਈ ਸਮਝੌਤੇ ਦੀ ਵੀ ਗੱਲ ਹੋਈ ਹੈ, ਸਮਝੌਤਾ ਹੋ ਨਹੀਂ ਸਕਦਾ। ਉਹਨਾਂ ਨੇ ਇੱਥੇ ਤੱਕ ਵੀ ਕਹਿ ਦਿੱਤਾ ਕਿ ਇਹ ਕਿਹੜਾ ਕੋਈ ਮਜ਼ਾਕ ਹੈ।
ਜੀ ਬਿਲਕੁਲ, ਹੋਣਾ ਤਾਂ ਨਹੀਂ ਚਾਹੀਦਾ, ਪਰ ਜਿਹੜੀ ਇੱਕ ਤਾਂ ਇੱਥੋਂ ਦੇਖੋ ਉਹ ਕੁਐਸਚਨ ਉੱਠਦਾ ਹੈਗਾ ਵੀ FIR ਦਾ ਜਿਹੜੇ ਡੇਲੀ ਕ੍ਰਾਈਮ ਰਿਪੋਰਟ ਦੇ ਵਿੱਚ ਉਹ ਨੈੱਟ ਤੇ ਕਿਉਂ ਨਹੀਂ ਚਾੜੀ, ਤੇ ਦੂਸਰੇ ਨੰਬਰ ਤੇ ਜਿਹੜੇ ਹੁਣ ਆਈਓ ਦੇ ਅਸੀਂ ਖੂਫੀਆ ਕੈਮਰੇ ਨਾਲ ਰਿਕਾਰਡਿੰਗ ਕੀਤੀ ਹੈਗੀ, ਉਹਦੇ ਵਿੱਚ ਸਾਫ਼ ਪਤਾ ਲੱਗਦਾ ਹੈਗਾ ਵੀ ਤੇ ਉਹ ਵੀ ਕਹਿ ਰਹੀ ਹੈ ਕਿ ਇੱਕ ਵਾਰੀ ਸਾਨੂੰ ਵੈਟ ਦੇਣ ਨੂੰ ਵੀ ਤਿਆਰ ਹੋ ਗਈ ਸੀ, ਪਰ ਪੁਲਿਸ ਜਿਹੜੇ ਉੱਥੇ ਇੱਕ ਲੇਡੀਜ਼ ਮੁਲਾਜ਼ਮ ਸੀ ਤੇ ਇੱਕ ਜੈਂਟਸ ਸੀ, ਉਹਨਾਂ ਨੇ ਉਹਨੂੰ ਰੋਕ ਦਿੱਤਾ ਵੀ ਕੋਈ ਬਿਆਨ ਨਹੀਂ ਦੇਣਾ।
ਜੀ ਜੀ ਜੀ। ਨਹੀਂ, ਇਨਵੈਸਟੀਗੇਸ਼ਨ ਆਫੀਸਰ ਕਿਵੇਂ ਕਿਸੇ ਨੂੰ ਰੋਕ ਸਕਦਾ?
ਤੇ
ਉਹਨੂੰ ਤਾਂ ਖੁਦ ਚਾਹੀਦਾ ਕਿ ਅਸੀਂ ਮੀਡੀਆ ਨੂੰ ਪੂਰੀ ਜਾਣਕਾਰੀ ਦਈਏ।
ਜੀ ਬਿਲਕੁਲ, ਮੀਡੀਆ ਤੋਂ ਸਾਰੀ ਜਾਣਕਾਰੀ ਲੁਕਾਉਣ ਦੇ ਉਸ ਚੱਕਰਾਂ ਦੇ ਵਿੱਚ ਸਾਨੂੰ ਕਦੇ ਇੱਧਰ ਘੁਮਾਇਆ, ਕਦੇ ਇੱਧਰ ਘੁਮਾਇਆ, ਫਿਰ ਵੀ ਅਸੀਂ ਉਹਨਾਂ ਨੂੰ ਘੇਰ ਕੇ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਸਰ ਵੀ ਸਾਨੂੰ ਜਾਣਕਾਰੀ ਦਿਓ ਇਹਦੇ ਬਾਰੇ।
ਜੀ। ਇੱਕ ਗੱਲ ਤਾਂ ਬੜੀ ਤੁਹਾਡੀ ਅਸੀਂ ਫੋਟੋ ਦੇਖੀ ਹੈ ਵੀ ਤੁਸੀਂ ਬਾਰ-ਬਾਰ ਉਹਨਾਂ ਕੋਲੋਂ ਪੁੱਛਿਆ ਵੀ ਜਾਣਕਾਰੀ ਦਿਓ, ਉਹ ਕੰਨੀ ਕਤਰਾਉਂਦੇ ਵੀ ਦਿਖੇ। ਇਹ ਗੱਲ ਸਮਝ ਨਹੀਂ ਆ ਰਹੀ ਕਿ ਪ੍ਰੈਸ਼ਰਾਈਜ਼ ਉਸ ਔਰਤ ਨੂੰ ਕੀਤਾ ਹੋ ਸਕਦਾ, ਲੇਕਿਨ ਪੁਲਿਸ ਮਹਿਕਮੇ ਨੂੰ ਵੀ ਪ੍ਰੈਸ਼ਰਾਈਜ਼ ਕੀਤਾ ਹੋਇਆ ਜਾਂ ਕਿ ਪੁਲਿਸ ਮਹਿਕਮੇ ਦੀ ਜੇਬਾਂ ਗਰਮ ਹੋਈਆਂ ਨੇ।
ਦੇਖੋ ਜੀ, ਇਹਦੇ ਵਿੱਚ ਜਿੱਥੇ ਤੱਕ ਸਾਨੂੰ ਸੁਣਨ ਚ ਆਏਗਾ, ਧੂਰੀ ਦੀ ਜਿਹੜੀ ਇਹ ਪੂਰੀ ਧਨਾਢ ਪਾਰਟੀ ਹੈਗੀ ਤੇ ਲੱਖਾਂ ਰੁਪਇਆ ਸਮਝੌਤਾ ਕਰਵਾਉਣ ਵਾਲੇ ਨੇ, ਲੱਖਾਂ ਰੁਪਇਆ ਪੁਲਿਸ ਵਾਲੇ ਨੇ, ਤੇ ਕੁਛ ਪੈਸੇ ਇਸ ਲੇਡੀਜ਼ ਨੂੰ ਵੀ ਦਿੱਤੇ ਗਏ ਨੇ ਸਮਝੌਤੇ ਦੌਰਾਨ।
ਜੀ, ਯਾਨੀ ਕਿ ਇਹ ਤਾਂ ਬੜੇ ਦੁੱਖ ਨਾਲ ਕਹਿਣਾ ਪਏਗਾ ਕਿ ਅੱਗੇ ਤੋਂ ਅਗਰ ਜਿਹੜੇ ਪੈਸੇ ਵਾਲੇ ਲੋਕ ਨੇ ਕਿਸੇ ਦੇ ਵਿੱਚ ਇਤਨਾ ਖਿਲਵਾੜ ਕਰ ਸਕਦੇ ਨੇ ਤੇ ਪੈਸੇ ਦੇ ਕੇ ਆਪਣਾ ਪੱਲਾ ਛੁਡਾ ਸਕਦੇ ਨੇ, ਜਾਂ ਫਿਰ ਐਸੀਆਂ ਔਰਤਾਂ ਜਿਹੜੇ ਕਿਸੇ ਨੂੰ ਵੀ ਆਪਣੇ ਚੰਗੁਲ 'ਚ ਫਸਾਉਣ ਵਾਸਤੇ ਕਿਸੇ ਦਾ ਪਰਚਾ ਪਵਾ ਕੇ ਬਾਅਦ 'ਚ ਫੈਸਲਾ ਕਰ ਸਕਦੀਆਂ ਨੇ।
ਜੀ ਬਿਲਕੁਲ, ਜੀ ਬਿਲਕੁਲ, ਇਹ ਸਰ ਇਹੀ ਜਿਹੜੀ ਸੁਜੈਸ਼ਨ ਹੈਗੀ ਇਸ ਟਾਈਮ ਦੀ ਬਣੀ ਹੋਈ ਹੈ ਕਿ ਪੂਰੇ ਧੂਰੀ ਦੇ ਵਿੱਚ ਇਸੇ ਚੀਜ਼ ਦੇ ਚਰਚਾ ਹੈਗਾ ਵੀ ਪਹਿਲਾਂ ਪਰਚਾ ਦਰਜ ਹੁੰਦਾ ਹੈਗਾ ਤੇ ਉਹਨਾਂ ਦੀ ਕੋਈ ਅਰੈਸਟ ਵੀ ਨਹੀਂ ਹੁੰਦੀ, ਤੇ ਬੇਟਾ ਉਹਨਾਂ ਦਾ ਵਕੀਲਾਂ ਕੋਲੇ ਕੁਐਸਚਨ ਪਾਉਂਦਾ ਫਿਰਦਾ ਹੈਗਾ ਵੀ ਵਗੈਰਾ ਵਗੈਰਾ।
ਜੀ ਜੀ
ਤੁਸੀਂ ਦੇਖੋ ਵੀ ਜਿਹੜੇ ਮੁਲਾਜ਼ਮ ਨੇ ਉਹ ਵੀ ਕਿੱਦਾਂ ਕਹਿ ਰਹੇ ਨੇ ਵੀ ਪਹਿਲਾਂ ਤਾਂ ਸਾਨੂੰ ਜਾਣਕਾਰੀ ਦੇਣ ਤੋਂ ਇਨਕਾਰ ਕਰ ਰਹੇ ਨੇ, ਅਸੀਂ ਡਾਕਟਰੀ ਮੁਆਇਨਾ ਕਰਵਾ ਰਹੇ ਹਾਂ। ਉਹ ਕਹਿੰਦੀ ਕਿ ਲੜਕੀ ਕਹਿ ਰਹੀ ਕਿ ਮੈਨੇ ਕੋਈ ਡਾਕਟਰੀ ਨਹੀਂ ਕਰਵਾਉਣੀ, ਮੇਰਾ ਨਿਬੜ ਗਿਆ, ਮੇਰਾ ਸਮਝੌਤਾ ਹੋ ਗਿਆ।
ਜੀ ਜੀ ਜੀ
ਮੈਨੂੰ ਉਹ ਕਹਿ ਰਹੀ ਹੈ ਕਿ ਕਹਿੰਦੀ ਇਹਨੂੰ ਕੋਈ ਗਲਤਫਹਿਮੀ ਹੋ ਗਈ ਸੀ ਮੈਡਮ, ਜਿਹੜੀ ਆਈਓ ਮੈਡਮ ਹੈਗੀ।
ਜੀ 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 ਬਿਲਕੁਲ ਬਿਲਕੁਲ ਜਗਤਾਰ ਜੀ, ਅਸੀਂ
ਤੁਸੀਂ ਦੱਸੋ ਵੀ ਇਹਦੇ ਵਿੱਚ ਦਾਲ ਵਿੱਚ ਕਾਲਾ ਨਹੀਂ ਜੀ, ਇਹ ਪੂਰੀ ਦਾਲ ਇਹ ਕਾਲੀ ਜਾਪਦੀ ਹੈਗੀ।
ਪੂਰੀ ਜੀ
ਕਿਰਨ ਜੀ, ਇਹਦੇ ਵਿੱਚ ਮੈਂ ਤਾਂ ਚਾਹੁੰਦਾ ਵੀ ਕਿਸੇ ਉੱਚ ਅਧਿਕਾਰੀਆਂ ਨੂੰ ਵਿੱਚ ਪੈ ਕੇ ਇਸ ਜਿਹੜੇ ਕੇਸ ਦੀ ਕਾਰਵਾਈ ਹੈਗੀ ਬਰੀਕੀ ਨਾਲ ਇਹਦੀ ਜਾਂਚ ਕਰਨੀ ਚਾਹੀਦੀ ਬਣਦੀ ਹੈ।
ਜਾਂਚ ਕਰਨੀ ਚਾਹੀਦੀ ਹੈ। ਸੋ ਸਾਨੂੰ ਪੂਰੀ ਜਾਣਕਾਰੀ ਦੇਣ ਲਈ ਜਗਤਾਰ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ। ਲੇਕਿਨ ਤੁਸੀਂ ਇਸ ਖਬਰ ਦੇ ਉੱਪਰ ਜਾਂ ਜਿਹੜੇ ਧੂਰੀ ਸ਼ਹਿਰ 'ਚ ਹੋਰ ਖਬਰਾਂ ਜਾਂ sangrur 'ਚ ਹੋਰ ਖਬਰਾਂ ਨੇ, ਉਹਨਾਂ ਉੱਪਰ ਨਜ਼ਰ ਬਣਾਏ ਰੱਖਣਾ। ਅਸੀਂ ਤੁਹਾਡੇ ਸੰਪਰਕ 'ਚ ਫੇਰ ਆਵਾਂਗੇ, ਕਿਉਂਕਿ SHO ਸਾਹਿਬ ਕਹਿ ਰਹੇ ਨੇ ਕਿ ਪਰਚਾ ਹੋਇਆ, ਰੱਦ ਹੋਣ ਦੀ ਕੋਈ ਗੱਲ ਨਹੀਂ ਹੈ, ਸਮਝੌਤੇ ਦੀ ਕੋਈ ਗੱਲ ਨਹੀਂ ਹੈ, ਲੇਕਿਨ ਉਹਨਾਂ ਦਾ ਜਿਹੜੇ ਮਹਿਕਮੇ ਦੇ ਆਈਓ ਨੇ ਜਾਂ ਹੋਰ ਕਾਂਸਟੇਬਲ ਨੇ ਉਹ ਕਹਿ ਰਹੇ ਨੇ ਕਿ ਫੈਸਲਾ ਹੋ ਗਿਆ, ਲੜਕੀ ਵੀ ਕਹਿ ਰਹੀ ਹੈ ਫੈਸਲਾ ਹੋ ਗਿਆ। ਇਹ ਜ਼ਰੂਰ ਇਸ ਦੇ ਉੱਪਰ ਧਿਆਨ ਦੇਣਾ। ਸੋ ਸਾਨੂੰ ਜਾਣਕਾਰੀ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਸੋ ਦਰਸ਼ਕੋ, ਤੁਸੀਂ ਸਾਰੀ ਫੁਟੇਜ ਵੀ ਦੇਖੀ, ਸਾਰੀ ਵੀਡੀਓ ਵੀ ਦੇਖੀ, ਉਹ ਬਾਈਟਾਂ ਵੀ ਸੁਣੀਆਂ। ਉਹਨਾਂ ਬਾਈਟਾਂ ਦੇ ਵਿੱਚ ਕਿਸ ਤਰ੍ਹਾਂ ਇਹ ਪੁਲਿਸ ਆਫੀਸਰ ਦੱਸ ਰਿਹਾ ਹੈ ਕਿ ਜੋ ਕੁਝ ਵੀ ਉਹ ਕਰਨ ਆਏ ਨੇ, ਕਿਸ ਤਰ੍ਹਾਂ ਪਰਚਾ ਹੋਇਆ, ਨਹੀਂ ਹੋਇਆ, ਉਹ ਸਾਰੀ ਗੱਲਬਾਤ ਨੇ ਦੱਸੀ। ਲੇਕਿਨ ਇਹਦੇ ਵਿੱਚ ਸਾਰਾ ਕੁਝ ਡਰਾਮੈਟਿਕ ਦਿਖ ਰਿਹਾ, ਇਹ ਤੁਸੀਂ ਵੀ ਸਮਝਦੇ ਹੋ। ਜੇਕਰ ਗੱਲ ਕਰੀਏ ਕਿ ਐਸਐਚਓ ਸਾਹਿਬ ਨੂੰ ਤਾਂ ਪਤਾ ਹੀ ਨਹੀਂ ਹੈਗਾ ਕਿ ਕਿਸੇ ਤਰ੍ਹਾਂ ਦਾ ਵੀ ਕੋਈ ਸਮਝੌਤਾ ਹੋ ਰਿਹਾ, ਲੇਕਿਨ ਜੇ ਅਸੀਂ ਗੱਲ ਕਰਦੇ ਹਾਂ ਕਿ ਸਾਰਾ ਦਾ ਸਾਰਾ ਕੇਸ ਰਫਾ ਦਫਾ ਹੁੰਦਾ ਅਗਰ, ਜਿਵੇਂ ਕਿ ਕਿਹਾ ਜਾ ਰਿਹਾ, ਉਹਦੇ ਵਿੱਚ ਕੀ ਸਮਝਿਆ ਜਾਵੇ ਕਿ ਦੋਨਾਂ ਵਿੱਚੋਂ ਕੋਈ ਨਾ ਕੋਈ ਤਾਂ ਆਰੋਪੀ ਹੈ। ਜਿਸ ਨੇ ਕਿਸੇ ਦੇ ਉੱਪਰ ਆਰੋਪ ਲਗਾਇਆ, ਅਗਰ ਉਹਦਾ ਆਰੋਪ ਸਿੱਧ ਨਹੀਂ ਹੁੰਦਾ ਤਾਂ ਉਹ ਆਰੋਪੀ ਹੈ, ਅਗਰ ਆਰੋਪ ਸਿੱਧ ਹੋ ਗਿਆ ਤਾਂ ਦੂਸਰੇ ਬੰਦੇ ਦੇ ਉੱਪਰ ਸਜ਼ਾ ਬਣਦੀ ਹੈ। ਲੇਕਿਨ ਇਹ ਸਾਰਾ ਕੁਝ ਜਿਹੜਾ ਮਾਮਲਾ ਕੁਐਸ਼ ਕਰਨ ਦੀ ਗੱਲ ਆ ਰਹੀ ਹੈ, ਉਹ ਕਿਵੇਂ ਹੋ ਸਕਦਾ ਹੈ, ਇਹ ਦੇਖਣਾ ਹੋਗਾ। ਅਸੀਂ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ, ਪੂਰੀ ਸੱਚਾਈ ਦਿਖਾਵਾਂਗੇ ਕਿ ਆਖਿਰਕਾਰ ਇਹ ਸਾਰਾ ਕੁਝ ਬਣ ਕਿਵੇਂ ਗਿਆ। ਇਹਦੇ ਵਿੱਚ ਪੈਸੇ ਦੀ ਤਾਕਤ ਸੀ ਜਾਂ ਪ੍ਰੈਸ਼ਰਾਈਜ਼ ਕੀਤਾ ਗਿਆ ਸੀ, ਜਾਂ ਕਿ ਖੁਦ ਜਿਨ੍ਹਾਂ ਨੇ ਪਰਚਾ ਦਰਜ ਕੀਤਾ ਉਹੀ ਸਲਾਹ ਦੇ ਰਹੇ ਸਨ ਕਿ ਇੱਦਾਂ ਕੀਤਾ ਜਾਵੇ ਤਾਂ ਜੋ ਪਰਚਾ ਕੁਐਸ਼ ਹੋ ਸਕੇ। ਜੇ ਪਰਚਾ ਕੁਐਸ਼ ਹੁੰਦਾ ਹੈ ਤਾਂ it means ਜਿਨ੍ਹਾਂ ਦੇ ਉੱਪਰ ਆਰੋਪ ਲੱਗਾ ਸੀਗਾ ਉਹ ਬੇਦਾਗ ਨੇ। ਜਿਸ ਨੇ ਆਰੋਪ ਲਗਾਇਆ ਫਿਰ ਉਹ ਦਾਗਦਾਰ ਹੈ, ਉਸ ਦੇ ਉੱਪਰ ਕਾਰਵਾਈ ਕਿਉਂ ਨਹੀਂ ਹੋਈ ਜਾਂ ਕਿਉਂ ਨਹੀਂ ਹੋਏਗੀ, ਇਹ ਸਵਾਲਾਂ ਦੇ ਜਵਾਬ ਜਿਹੜੇ ਹੈਗੇ ਨੇ ਉਹ ਖੜ੍ਹੇ ਹੋ ਜਾਂਦੇ ਨੇ। ਪਬਲਿਕ ਸਭ ਕੁਝ ਜਾਣਦੀ ਹੈ, ਲੇਕਿਨ ਇਹ ਮਹਿਕਮਾ, ਪੁਲਿਸ ਮਹਿਕਮਾ, ਜੋ ਕਿ ਹਮੇਸ਼ਾ ਹੀ ਬਦਨਾਮੀ ਦੇ ਘੇਰੇ ਵਿੱਚ ਰਹਿੰਦਾ, ਉਹ ਆਪਣੇ ਉੱਪਰ ਕੋਈ ਨਾ ਕੋਈ ਐਸਾ ਦਾਗ ਛੱਡ ਜਾਂਦਾ ਜਿਸ ਤੋਂ ਬਾਅਦ ਕੁਐਸਚਨ ਮਾਰਕ ਉਹਨਾਂ ਉੱਪਰ ਉੱਠ ਜਾਂਦੇ ਨੇ। ਹੁਣ ਦੇਖਣਾ ਹੋਏਗਾ ਕਿ ਹੁੰਦਾ ਕੀ ਹੈ। ਸੋ ਇਸ ਤਰ੍ਹਾਂ ਦੇਖਦੇ ਰਹੋ ਕਰੰਟ ਇਸ਼ੂ ਤੇ ਦੇਖਦੇ ਰਹਿਣਾ AOne Punjabi, ਨਿਡਰ, ਨਿਰਪੱਖ ਤੇ ਨਵੀਂ ਸੋਚ।
For new updates, please subscribe AOne News and click the bell icon.